ਫਿਰੋਜ਼ਪੁਰ ਹਲਕਾ ਬਹੁਤ ਇੱਥੇ ਮੁਸ਼ਕਲ ਤੇ ਰਿਹਾ, ਇੰਨੇ ਸਾਲ ਡਿਵੈਲਪਮੈਂਟ ਨਹੀਂ ਹੋਈ ਤੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਪੂਰੀ ਦਿਲ ਨਾਲ ਨਿਭਾਊਂਗਾ।
ਦਸ ਸਾਲ ਫਿਰ ਸਰਕਾਰ ਕਿਹਨਾਂ ਦੀ? ਸਰਕਾਰ ਤਾਂ ਉਹਨਾਂ ਦੀ ਸੀ। ਉਹਨਾਂ ਨੇ ਆਪ ਮਾੜੇ ਕੀਤੇ ਤੇ ਹੁਣ ਇੱਥੇ ਆਪ ਕਿਉਂ ਹੁਣ ਉਹਨਾਂ ਦੀ ਸਰਕਾਰ ਨਹੀਂ, ਹੁਣ ਉਹ ਦੂਜਿਆਂ ਨੂੰ ਬਲੇਮ ਕਰੂਗਾ ਤਾਂ ਉਹਦਾ ਮਤਲਬ ਇਹ ਥੋੜ੍ਹਾ ਹੈਗਾ ਵੀ ਉਹਨੇ ਕੀ- ਕੀਤੇ।
ਫਿਰੋਜ਼ਪੁਰ ਹਲਕੇ ਵਿੱਚ ਇਸ ਵਾਰ ਲੋਕ ਸਭਾ ਚੋਣਾਂ ਦੌਰਾਨ ਰੋਚਕ ਮੁਕਾਬਲਾ ਹੋਣ ਜਾ ਰਿਹਾ ਹੈ, ਕਿਉਂਕਿ ਇਸ ਹਲਕੇ ਤੋਂ ਇਸ ਵਾਰ ਸਾਬਕਾ ਉਪ ਮੁੱਖ ਮੰਤਰੀ ਤੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਮੈਦਾਨ ਵਿੱਚ ਹਨ। ਉਹਨਾਂ ਦਾ ਮੁਕਾਬਲਾ ਆਪਣੀ ਪਾਰਟੀ ਦੇ ਪੁਰਾਣੇ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨਾਲ ਹੈ, ਜੋ ਕਿ congress ਵੱਲੋਂ ਚੋਣ ਲੜ ਰਹੇ ਹਨ। ਦੋਵੇਂ ਜਣੇ ਇਸ ਵੇਲੇ ਚੋਣ ਪ੍ਰਚਾਰ ਵਿੱਚ ਆਪਣਾ ਅੱਡੀ ਚੋਟੀ ਦਾ ਜ਼ੋਰ ਵੀ ਲਗਾ ਰਹੇ ਹਨ। ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀਆਂ ਮੀਟਿੰਗਾਂ ਵਿੱਚ ਖੁਦ ਨੂੰ ਵਿਕਾਸ ਪੁਰਸ਼ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਇੱਥੋਂ ਦੇ ਐਮਪੀ ਨੇ ਕੋਈ ਵੀ ਵਿਕਾਸ ਨਹੀਂ ਕਰਵਾਇਆ ਹੈ ਅਤੇ ਹੁਣ ਉਹ ਇੱਥੋਂ ਸੰਸਦ ਵਿੱਚ ਪਹੁੰਚ ਕੇ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਵਾਉਣਗੇ। ਉਧਰ ਘੁਬਾਇਆ ਨੇ ਵੀ ਪਲਟਵਾਰ ਕਰਦਿਆਂ ਕਿਹਾ ਹੈ ਕਿ ਜੇਕਰ ਦਸ ਸਾਲਾਂ ਵਿੱਚ ਕੋਈ ਵੀ ਵਿਕਾਸ ਨਹੀਂ ਹੋਇਆ ਤਾਂ ਇਸ ਦਾ ਕਾਰਨ ਖੁਦ ਸੁਖਬੀਰ ਸਿੰਘ ਬਾਦਲ ਹੀ ਹੈ, ਕਿਉਂਕਿ ਉਹ ਵੀ ਉਹਨਾਂ ਦੀ ਹੀ ਪਾਰਟੀ ਵਿੱਚੋਂ ਆਏ ਹਨ। ਜੇ ਉਹਨਾਂ ਕੋਈ ਵਿਕਾਸ ਨਹੀਂ ਕਰਵਾਇਆ ਤਾਂ ਮੇਰਾ ਕੀ ਕਸੂਰ ਹੈ?
ਮੈਂ congress ਬਾਰੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਉਹਨਾਂ ਨੇ ਆਪਣਾ ਉਮੀਦਵਾਰ ਦਿੱਤਾ ਹੈ। ਮੈਂ ਇੰਨਾ ਕਹਿ ਸਕਦਾ, ਸ਼੍ਰੋਮਣੀ akali dal bjp ਪੂਰੇ ਜੁਆਇੰਟਲੀ ਬੜੇ ਮਿਹਨਤ ਕਰ ਰਹੀ ਹੈ। ਮੈਂ ਧੰਨਵਾਦੀ ਹਾਂ ਪਾਰਟੀ ਦਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਫਿਰੋਜ਼ਪੁਰ ਹਲਕਾ ਬਹੁਤ ਇੱਥੇ ਮੁਸ਼ਕਲ ਤੇ ਰਿਹਾ, ਇੰਨੇ ਸਾਲ ਡਿਵੈਲਪਮੈਂਟ ਨਹੀਂ ਹੋਈ ਤੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਪੂਰੀ ਦਿਲ ਨਾਲ ਨਿਭਾਊਂਗਾ ਤੇ ਇਸ ਇਲਾਕੇ ਨੂੰ ਤਰੱਕੀ ਦੀ ਬੁਲੰਦੀਆਂ ਲੈ ਕੇ ਜਾਊਂਗਾ। ਅੱਜ ਸਰਕਾਰ ਹੀ ਹੈ ਨਹੀਂ ਪੰਜਾਬ 'ਚ, ਕੈਪਟਨ ਤਾਂ ਹੈ ਹੀ ਨਹੀਂ, ਮੁੱਖ ਮੰਤਰੀ ਦੇ ਬਗੈਰ ਸਰਕਾਰ ਚੱਲ ਰਹੀ ਹੈ, ਅਫਸਰਸ਼ਾਹੀ ਐਸ਼ ਕਰ ਰਹੀ ਹੈ। ਸਾਰੇ congress ਦੇ ਐਮਐਲਏ ਕੋਈ ਰੇਤਾ ਵੇਚੀ ਜਾਂਦਾ, ਕੋਈ ਨਸ਼ੇ ਵੇਚੀ ਜਾਂਦਾ, ਕੋਈ।
ਪ੍ਰਧਾਨ ਮੰਤਰੀ ਬਣਾਇਆ ਜਾਏ। ਆ ਇਸ ਕਰਕੇ ਸਾਰੇ ਅੱਜ ਇਕੱਠੇ ਹੋਏ ਸੀ। ਦੇਖੋ, ਇਹ ਤਾਂ ਉਹਨੂੰ ਪੁੱਛ ਲਓ ਵੀ ਇੱਥੋਂ ਜਿੱਤ ਪਾਊਗਾ। ਘੱਟੋ ਘੱਟ ਘੱਟੋ ਘੱਟ ਘੱਟੋ ਘੱਟ ਡੇਢ ਲੱਖ ਵੋਟ ਤੋਂ ਬਾਅਦ ਵੋਟਾਂ ਨਾਲ ਹਰਾ ਕੇ ਭੇਜਾਂਗੇ। ਨਹੀਂ, ਉਹ ਬੋਲਣ ਨਾ ਬੋਲਣ, ਅਸੀਂ ਤਾਂ ਅਸੀਂ ਆਪ ਨਹੀਂ ਬੋਲਦੇ। ਅਸੀਂ ਤਾਂ ਅਸੀਂ ਤਾਂ ਆਪਣੀ ਪਾਰਟੀ ਦੇ ਲੋਕਾਂ ਦੇ ਵਿੱਚ ਦੱਸ ਰਹੇ ਕਿ ਸਾਨੂੰ ਕੀ ਕਰਨਾ ਚਾਹੀਦਾ। ਅਸੀਂ congress ਅਸੀਂ congress ਨੂੰ ਮਜ਼ਬੂਤ ਕਰਨਾ, ਜਿਹੜਾ ਕਿ ਬੜੇ ਲੰਬੇ ਟਾਈਮ ਤੋਂ ਇੱਥੇ congress ਹਰਦੀ ਆ ਰਹੀ ਸੀ, ਔਰ ਇਸ ਇਲੈਕਸ਼ਨ ਦੇ ਵਿੱਚ ਤੇਈ ਤਰੀਕ ਨੂੰ ਇੱਥੇ congress ਪਾਰਟੀ ਦਾ ਐਮ ਐਮਪੀ ਬਣਿਆ ਹੋਊਗਾ ਤੇ ਰਾਹੁਲ ਗਾਂਧੀ ਜੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਦਸ ਸਾਲ ਫਿਰ ਸਰਕਾਰ ਕਿਹਨਾਂ ਦੀ? ਸਰਕਾਰ ਤਾਂ ਉਹਨਾਂ ਦੀ ਸੀ। ਉਹਨਾਂ ਨੇ ਆਪ ਮਾੜੇ ਕੀਤੇ ਤੇ ਹੁਣ ਇੱਥੇ ਆਪ ਕਿਉਂ ਹੁਣ ਉਹਨਾਂ ਦੀ ਸਰਕਾਰ ਨਹੀਂ, ਹੁਣ ਉਹ ਦੂਜਿਆਂ ਨੂੰ ਬਲੇਮ ਕਰੂਗਾ ਤਾਂ ਉਹਦਾ ਮਤਲਬ ਇਹ ਥੋੜ੍ਹਾ ਹੈਗਾ ਵੀ ਉਹਨੇ ਕੀ- ਕੀਤੇ, ਇਹ ਸਰਕਾਰ ਨੇ ਕੀਤੇ, ਕੀਤੇ ਤਾਂ ਉਹਨਾਂ ਨੇ। ਉਹ ਹੁਣ ਆਪ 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 ਕਹਿ ਰਿਹਾ ਤੂੰ ਐਕਸੈਪਟ ਕਰ ਰਿਹਾ ਕਿ ਮੈਂ ਮਾੜੇ ਹਾਲਤ ਕੀਤੀ। ਸਾਡੀ ਕੋਈ ਫੁੱਟ ਨਹੀਂ ਜੀ। ਸਾਡੇ ਦੇਖੋ, ਪਾਰਟੀ ਦੇ ਵਿੱਚ ਟਿਕਟ ਹਰੇਕ ਆਦਮੀ ਮੰਗ ਸਕਦਾ ਹੈ, ਹਰੇਕ ਅਪਲਾਈ ਕਰ ਸਕਦਾ ਹੈ। ਹੁਣ ਜਦੋਂ ਪਾਰਟੀ ਪ੍ਰਧਾਨ ਨੇ ਫੈਸਲਾ ਕਰਤਾ ਔਰ ਸਾਰੇ ਜਿਹੜੇ ਇਕਜੁੱਟ ਹੋ ਕੇ ਇਕੱਠੇ ਹੋ ਕੇ ਚੱਲੋ। ਸਾਰਿਆਂ ਨੂੰ ਮਨਾ ਲਿਆ ਜਾਊਗਾ, ਕੋਈ ਨਾਰਾਜ਼ ਕੋਈ ਵੀ ਨਾਰਾਜ਼ ਨਹੀਂ ਹੈ।
ਘੁਬਾਇਆ ਸਾਹਿਬ, ਨੌ ਹਲਕਿਆਂ ਚੋਂ ਸੱਤ ਹਲਕਿਆਂ ਦੇ ਤੁਹਾਡੇ ਖਿਲਾਫ ਗਏ ਸੀ ਮਿਲਣ ਸੀਐਮ ਸਾਹਿਬ ਨੂੰ।
ਨਹੀਂ ਜੀ, ਕੋਈ ਮਿਲਣ ਨਹੀਂ ਗਿਆ, ਨਾ ਹੀ ਕੋਈ। ਦੇਖੋ, ਉਹ ਗੱਲਾਂ ਕੁਝ ਵਿਰੋਧੀ ਹੁੰਦੇ ਆ, ਦੋ ਚਾਰ ਆਦਮੀ ਗਏ ਵੀ ਗਏ ਵੀ ਹੋਣਗੇ, ਕੋਈ ਐਡੀ ਵੱਡੀ ਗੱਲ ਨਹੀਂ ਹੈ।
ਹਾਲਾਂਕਿ ਇਸ ਹਲਕੇ ਵਿੱਚ ਸ਼ੇਰ ਸਿੰਘ ਘੁਬਾਇਆ ਨੂੰ ਕੁਝ ਕਾਂਗਰਸੀਆਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਇਸ ਦੇ ਬਾਵਜੂਦ ਸ਼ੇਰ ਸਿੰਘ ਘੁਬਾਇਆ ਸੁਖਬੀਰ ਸਿੰਘ ਬਾਦਲ ਨੂੰ ਵੱਡੀ ਲੀਡ ਨਾਲ ਹਰਾਉਣ ਦੇ ਦਾਅਵੇ ਕਰ ਰਹੇ ਹਨ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।